ਸਮਾਜ ਦੇ ਬੁੱਧੀਜੀਵੀ ਸਾਥੀਓ, ਮੈਂ Advocate Kuldeep Chand, Mission Payback to Society, ਅੱਜ ਤੁਹਾਡੇ ਨਾਲ ਇੱਕ ਵਾਰ ਫੇਰ ਗੰਭੀਰ ਸਮਾਜਿਕ ਮੁੱਦੇ ਤੇ ਵਿਚਾਰ ਚਰਚਾ ਕਰਨ ਜਾ ਰਿਹਾ ਹਾਂ। ਇਹ ਗੰਭੀਰ ਮੁੱਦਾ ਹੈ, ਜਿਵੇਂ ਤੁਸੀਂ ਪਿਛਲੇ ਦਿਨੀ ਮੀਡੀਆ ਦੀਆਂ ਖਬਰਾਂ ਪੜ੍ਹੀਆਂ ਜੋ ਆਰਟੀਆਈ ਦੇ ਆਧਾਰਿਤ ਸੀਗੀਆਂ ਕਿ ਪੰਜਾਬ ਦੀ ਮੌਜੂਦਾ ਸਰਕਾਰ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਉਸ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੱਲੋਂ 25 ਮਾਰਚ 2023 ਨੂੰ ਡੇਰਾ ਸੱਚਖੰਡ ਵੱਲੋਂ ਜਲੰਧਰ ਨੂੰ ਇੱਕ 25 ਕਰੋੜ ਰੁਪਏ ਦੀ ਗ੍ਰਾਂਟ ਇਸ ਗੱਲ ਲਈ ਜਾਰੀ ਕੀਤੀ ਗਈ ਸੀਗੀ ਕਿ ਉੱਥੇ ਗੁਰੂ ਰਵਿਦਾਸ ਬਾਣੀ ਅਧਿਐਨ ਕੇਂਦਰ ਬਣਾਉਣਾ ਹੈ। ਪਰ ਆਰਟੀਆਈ ਆਧਾਰਿਤ ਇਹ ਖਬਰ ਨੇ ਇਹ ਸਪਸ਼ਟ ਕਰ ਦਿੱਤਾ ਕਿ ਲਗਭਗ 10 ਮਹੀਨੇ ਦੇ ਬੀਤਣ ਦੇ ਬਾਵਜੂਦ ਇਸ ਉੱਤੇ ਡੇਰੇ ਵੱਲੋਂ ਅਤੇ ਸਰਕਾਰ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਅਤੇ ਜਿਸ ਮੰਤਵ ਲਈ ਇਹ ਗ੍ਰਾਂਟ ਜਾਰੀ ਹੋਈ ਸੀ, ਉਸ ਮੰਤਵ ਲਈ ਇੱਕ ਵੀ ਪੈਸਾ ਨਹੀਂ ਖਰਚਿਆ ਗਿਆ ਤੇ ਗ੍ਰਾਂਟ ਅਜੇ ਤੱਕ ਸਰਕਾਰ ਕੋਲ ਡੀਸੀ ਦਫ਼ਤਰ ਕੋਲ ਜਲੰਧਰ ਕੋਲ ਪਈ ਹੈ। ਇੱਥੇ ਹੈਰਾਨੀ ਅਤੇ ਪਰੇਸ਼ਾਨੀ ਦੀ ਗੱਲ ਇਹ ਹੈ ਕਿ ਇਹ ਡੇਰਾ ਜੋ ਜਲੰਧਰ ਦਾ ਹੈ, ਜਿਸ ਨੇ ਲਗਭਗ ਕੁਝ ਸਮਾਂ ਪਹਿਲਾਂ, ਕੁਝ ਸਾਲ ਪਹਿਲਾਂ ਇੱਕ ਨਵਾਂ ਧਰਮ ਦੀ ਜਿਹੜੀ ਸਥਾਪਨਾ ਕੀਤੀ, ਜਿਸ ਦਾ ਨਾਮ ਰਵਿਦਾਸੀਆ ਧਰਮ ਰੱਖਿਆ ਗਿਆ ਅਤੇ ਉਹਨਾਂ ਨੇ ਲੋਕਾਂ ਨੂੰ ਆਪਣੇ ਨਾਲ ਜੋੜਿਆ ਹੋਇਆ ਹੈ। ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਲਗਭਗ 100 ਤੋਂ ਵੱਧ ਡੇਰੇ ਹਨ ਅਤੇ ਉਹਦੇ ਵਿੱਚੋਂ ਦਰਜਨਾਂ ਡੇਰੇ ਅਜਿਹੇ ਹਨ ਜਿਹੜੇ ਕਿ ਬਹੁਤ ਹੀ ਮਹੱਤਵਪੂਰਨ ਹਨ ਅਤੇ ਕਈ ਡੇਰੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਲ ਇਤਿਹਾਸਕ ਤੌਰ ਤੇ ਜੁੜੇ ਹੋਏ ਹਨ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਨੇ ਪੰਜਾਬ ਦੀ ਧਰਤੀ ਤੇ ਫੇਰੀ ਪਾਈ, ਉੱਥੇ ਉਹਨਾਂ ਨੇ ਆ ਕੇ ਇੱਥੇ ਲੋਕਾਂ ਦੇ ਸੁਧਾਰ ਦੀ ਗੱਲ ਕੀਤੀ, ਲੋਕਾਂ ਨੂੰ ਸਮਾਜਿਕ ਪਖੰਡਾਂ ਅਤੇ ਕੁਰੀਤੀਆਂ ਤੋਂ ਬਚਾਉਣ ਲਈ ਕੰਮ ਕੀਤਾ। ਪਰ ਇਸ ਸਭ ਦੇ ਬਾਵਜੂਦ ਇੱਕ ਵਿਸ਼ੇਸ਼ ਡੇਰੇ ਨੂੰ ਸਰਕਾਰ ਵੱਲੋਂ ਗ੍ਰਾਂਟ ਦੇਣਾ ਬਾਕੀ ਡੇਰਿਆਂ ਨੂੰ ਨਾਰਾਜ਼ ਕਰਨ ਦੇ ਬਰਾਬਰ ਸੀ। ਬੇਸ਼ੱਕ ਇਸ ਡੇਰੇ ਨੂੰ ਗ੍ਰਾਂਟ ਦੇਣ ਵੇਲੇ ਜਿਹੜੇ ਰਾਜਨੇਤਾ ਨੇ ਉਹਨਾਂ ਦਾ ਧਿਆਨ ਰਾਜਨੀਤਿਕ ਹਿੱਤਾਂ ਵੱਲ ਸੀ, ਪਰ ਦੇਖਿਆ ਜਾਵੇ ਤਾਂ ਇਸ ਤੋਂ ਪਹਿਲਾਂ ਵੀ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਰਹੇ ਨੇ, ਦਲਿਤ ਆਗੂ ਸੀਗੇ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਵੀ ਇਸੇ ਤਰ੍ਹਾਂ ਦੀ 25 ਕਰੋੜ ਰੁਪਏ ਦੀ ਇੱਕ ਗ੍ਰਾਂਟ ਇਸੇ ਡੇਰੇ ਨੂੰ ਦਿੱਤੀ ਸੀਗੀ, ਜਿਹੜੀ ਕਿ ਚੋਣ ਜਾਬਤਾ ਲੱਗਣ ਤੋਂ ਕਾਰਨ ਉਸ ਵੇਲੇ ਉਹ ਇਸੇ ਤਰ੍ਹਾਂ ਹੀ ਪਈ ਰਹੀ ਤੇ ਇਸ ਡੇਰੇ ਵਿੱਚ ਉਹ ਗ੍ਰਾਂਟ ਵਰਤੀ ਨਹੀਂ ਗਈ। ਹੁਣ ਦੇਖਣ ਦੀ ਗੱਲ ਇਹ ਹੈ ਕਿ ਇੱਕ ਪਾਸੇ ਸਰਕਾਰ ਵੱਲੋਂ ਅਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਅਹੁਦੇਦਾਰਾਂ ਵੱਲੋਂ ਇੱਕ ਵਿਸ਼ੇਸ਼ ਡੇਰੇ ਨੂੰ ਗ੍ਰਾਂਟ ਦਿੱਤੀ ਜਾਂਦੀ ਹੈ ਤੇ ਦੂਜੇ ਪਾਸੇ ਜਿਹੜਾ ਪੰਜਾਬ ਸਰਕਾਰ ਦਾ ਇੱਕ ਪ੍ਰੋਜੈਕਟ ਹੈ, ਜਿਹੜਾ ਲਗਭਗ 110 ਕਰੋੜ ਰੁਪਏ ਦਾ ਪ੍ਰੋਜੈਕਟ ਸੀਗਾ ਸ਼੍ਰੀ ਖੁਰਾਲਗੜ੍ਹ ਸਾਹਿਬ ਵਿੱਚ ਮੀਨਾਰੇ ਬੇਗਮਪੁਰਾ ਬਣਾਉਣ ਦਾ, ਉਹ ਅਜੇ ਤੱਕ ਵੀ ਜਿਹੜਾ ਕਿ 2016 ਨੂੰ, ਜਿਸ ਦਾ 3 ਅਪ੍ਰੈਲ 2016 ਨੂੰ ਉਸ ਵੇਲੇ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪ ਉਦਘਾਟਨ ਕੀਤਾ ਸੀ ਤੇ ਇਹ ਗੱਲ ਸੀਗੀ ਕਿ ਉਹ ਜਲਦੀ ਹੀ ਮੁਕੰਮਲ ਹੋ ਜਾਵੇਗਾ। ਪਰ ਲਗਭਗ 8 ਸਾਲ ਵੀ ਹੋਣ ਵਾਲੇ ਨੇ, ਪਰ ਉਸ ਦਾ ਪ੍ਰੋਜੈਕਟ ਹੈ ਜਿਹੜਾ ਹਜੇ ਵੀ ਮੁਕੰਮਲ ਨਹੀਂ ਹੋਇਆ ਤੇ ਅਕਸਰ ਹੀ ਉਸ ਪ੍ਰੋਜੈਕਟ ਲਈ ਫੰਡਾਂ ਦੀ ਘਾਟ ਹੈ ਜਿਹੜੀ ਉਹ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ ਗੁਰੂ ਰਵਿਦਾਸ ਨਾਮ ਤੇ ਚੇਅਰਾਂ ਬਣੀਆਂ ਹੋਈਆਂ ਹਨ, ਪਰ ਉਹ ਚੇਅਰਾਂ ਵੀ ਬਾਕੀ ਚੇਅਰਾਂ ਵਾਂਗ ਹੀ ਫੰਡਾਂ ਦੀ ਘਾਟ ਕਾਰਨ ਘਾਟ ਰੜਕਦੀ ਹੈ ਉਹਨਾਂ ਨੂੰ ਤੇ ਉੱਥੇ ਜਿਹੜਾ ਉਹ ਚੇਅਰਾਂ ਨੇ ਆਪਣਾ ਮੰਤਵ ਪੂਰੀਆਂ ਨਹੀਂ ਕਰ ਪਾਉਂਦੀਆਂ। ਜੇਕਰ ਦੇਖਿਆ ਜਾਵੇ ਤਾਂ ਹੁਣ ਤੱਕ ਜੋ ਜਾਣਕਾਰੀ ਪ੍ਰਾਪਤ ਹੈ ਕਿ ਲਗਭਗ 31 ਵਿਦਿਆਰਥੀਆਂ ਨੇ ਗੁਰੂ ਰਵਿਦਾਸ ਮਹਾਰਾਜ ਤੇ PhD ਕੀਤੀ ਹੈ। ਉਹਨਾਂ ਵਿੱਚੋਂ ਸਿਰਫ ਭਾਰਤ ਦੇ ਲੋਕ ਹੀ ਨਹੀਂ ਹਨ, ਭਾਰਤ ਦੇ ਹੀ ਵਿਦਿਆਰਥੀ ਨਹੀਂ ਹਨ, ਭਾਰਤ ਤੋਂ ਇਲਾਵਾ ਰਸ਼ੀਆ, ਪਾਕਿਸਤਾਨ, ਇੰਗਲੈਂਡ ਆਦਿ ਦੇਸ਼ਾਂ ਤੋਂ ਆ ਕੇ ਵੀ ਲੋਕਾਂ ਨੇ PhD ਕੀਤੀ ਹੈ। ਤੇ ਸਭ ਤੋਂ ਵੱਧ ਜਿਹੜੀ ਗੁਰੂ ਰਵਿਦਾਸ ਮਹਾਰਾਜ ਤੇ PhD ਕੀਤੀ ਹੈ, ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ 26 ਵਿਦਿਆਰਥੀਆਂ ਨੇ ਕੀਤੀ ਹੈ। ਦੋ ਵਿਦਿਆਰਥੀਆਂ ਨੇ ਕੁਰੂਕਸ਼ੇਤਰਾ ਯੂਨੀਵਰਸਿਟੀ ਤੋਂ ਕੀਤੀ ਹੈ, ਦੋ ਵਿਦਿਆਰਥੀਆਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਕੀਤੀ ਹੈ ਤੇ ਇੱਕ ਵਿਦਿਆਰਥੀ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਹੈ। ਇਸ ਤੋਂ ਇਲਾਵਾ ਜੇ ਦੇਖਿਆ ਜਾਵੇ ਤਾਂ ਜਿਹੜੇ ਪੰਜਾਬ ਵਿੱਚ, ਕਿਉਂਕਿ ਲਗਭਗ ਤੀਜਾ ਹਿੱਸਾ ਜਿਹੜੀ ਆਬਾਦੀ ਹੈ ਉਹ ਸ਼ਡਿਊਲਡ ਕਾਸਟ ਆਬਾਦੀ ਹੈ ਤੇ ਉਹਨਾਂ ਦੇ ਵਿੱਚ ਜਿਹੜੀ ਚਮਾਰ ਹੈ, ਉਹ ਚਮਾਰ ਅਤੇ ਵਾਲਮੀਕੀ ਪ੍ਰਮੁੱਖ ਜਾਤਾਂ ਹਨ ਜਿਨ੍ਹਾਂ ਦੀ ਸਭ ਤੋਂ ਵੱਧ ਆਬਾਦੀ ਹੈ। ਤੇ ਅਕਸਰ ਹੀ ਜਦੋਂ ਵੀ ਕੋਈ ਅੰਦੋਲਨ ਹੁੰਦਾ ਤਾਂ ਇਹੀ ਜਾਤਾਂ ਨੇ ਜਿਹੜੀਆਂ ਇਹਨਾਂ ਦੇ ਆਗੂ ਅਤੇ ਜਾਤਾਂ ਪ੍ਰਮੁੱਖ ਤੌਰ ਤੇ ਉਸ ਅੰਦੋਲਨ ਵਿੱਚ ਭਾਗ ਲੈਂਦੀਆਂ ਹਨ। ਤੇ ਸਰਕਾਰਾਂ ਅਤੇ ਰਾਜਨੀਤਿਕ ਪਾਰਟੀਆਂ ਕਿਸੇ ਨਾ ਕਿਸੇ ਤਰੀਕੇ ਆਨੇ ਬਹਾਨੇ ਇਹਨਾਂ ਜਿਹੜੀਆਂ ਜਾਤਾਂ ਦੇ ਨਾਲ ਜੁੜੇ ਹੋਏ ਡੇਰੇ ਨੇ, ਉਹਨਾਂ ਨੂੰ ਆਪਣੇ ਕਾਬੂ ਵਿੱਚ ਰੱਖਣਾ ਚਾਹੁੰਦੀਆਂ ਹਨ, ਤਾਂ ਜੋ ਜਿਹੜੇ ਇੱਥੋਂ ਦੇ ਲੋਕ ਨੇ, ਜਿਹੜੇ ਇਹਨਾਂ ਨਾਲ ਸੰਬੰਧਿਤ ਵਿਸ਼ੇਸ਼ ਤੌਰ ਤੇ ਲੋਕ ਨੇ, ਉਹਨਾਂ ਦੀਆਂ ਜਿਹੜੀਆਂ ਸਮਾਜਿਕ ਸਮੱਸਿਆਵਾਂ ਉਹਨਾਂ ਵੱਲ ਲੋਕਾਂ ਦਾ ਧਿਆਨ ਨਾ ਜਾਵੇ। ਅੱਜ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਵਿਦਿਆਰਥੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਲਈ ਦਿਨ ਰਾਤ ਤੜਫ ਰਹੇ ਹਨ, ਅੰਦੋਲਨ ਕਰ ਰਹੇ ਹਨ। ਇੱਥੇ ਜਾਅਲੀ ਸਰਟੀਫਿਕੇਟਾਂ ਦਾ ਮਾਮਲਾ ਖੜ੍ਹਿਆ ਹੋਇਆ ਹੈ, ਇੱਥੇ ਪ੍ਰਮੋਸ਼ਨਾਂ ਦਾ ਮਾਮਲਾ ਖੜ੍ਹਿਆ ਹੋਇਆ ਹੈ, 85ਵੀਂ ਸੋਧ ਲਾਗੂ ਨਾ ਕਰਨ ਦਾ ਮਾਮਲਾ ਖੜ੍ਹਿਆ ਹੋਇਆ ਹੈ, ਇੱਥੇ ਜਿਹੜੀ ਸ਼ਾਮਲਾਟ ਜ਼ਮੀਨ ਹੈ ਉਸ ਵਿੱਚੋਂ ਤੀਜਾ ਹਿੱਸਾ ਜਿਹੜਾ ਪ੍ਰਾਪਤ ਕਰਨ ਦਾ ਮਾਮਲਾ ਖੜ੍ਹਿਆ ਹੋਇਆ ਹੈ। ਇਸ ਸਭ ਦੇ ਬਾਵਜੂਦ ਵੀ ਕਿਸੇ ਇੱਕ ਡੇਰੇ ਨੂੰ ਗ੍ਰਾਂਟ ਦੇਣਾ ਕਿਸੇ ਵੀ ਤਰੀਕੇ ਨਾਲ ਸਮਝ ਨਹੀਂ ਆ ਰਿਹਾ, ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਕਈ ਮਹਾਨ ਪੁਰਸ਼ ਹੋਏ ਹਨ, ਕਈ ਮਹਾਨ ਆਗੂ ਹੋਏ ਹਨ, ਜਿਨ੍ਹਾਂ ਵਿੱਚ ਆਦਿ ਧਰਮ ਮੰਡਲ ਦੇ ਸਥਾਪਿਤ ਆਗੂ ਬਾਬੂ ਮੰਗੂ ਰਾਮ ਉਗੋਵਾਲੀਆ ਜੀ, ਜਿਨ੍ਹਾਂ ਨੇ 1926 ਦੇ ਵਿੱਚ ਉਸ ਵੇਲੇ ਇਹ ਕਿਹਾ ਕਿ ਅਸੀਂ ਨਾ ਹਿੰਦੂ ਹਾਂ, ਨਾ ਸਿੱਖ ਹਾਂ, ਨਾ ਮੁਸਲਮਾਨ ਹਾਂ, ਨਾ ਈਸਾਈ ਹਾਂ, ਅਸੀਂ ਇਸ ਦੇਸ਼ ਦੇ ਮੋਢੀ ਹਾਂ ਤੇ ਸਾਡਾ ਧਰਮ ਆਦਿ ਧਰਮ ਹੈ। ਉਸੇ ਤਰ੍ਹਾਂ ਹੀ ਗਿਆਨੀ ਦਿੱਤ ਸਿੰਘ ਜੀ, ਇਸੇ ਤਰ੍ਹਾਂ ਹੀ ਲਾਲ ਸਿੰਘ ਦਿਲ, ਇਸੇ ਤਰ੍ਹਾਂ ਹੀ ਜਿਹੜਾ ਆਜ਼ਾਦੀ ਤੋਂ ਬਾਅਦ ਜੇ ਦਲਿਤ ਅੰਦੋਲਨ ਚਲਾਉਣ ਵਾਲਿਆਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਸਾਹਿਬ ਕਾਂਸ਼ੀ ਰਾਮ ਦਾ ਨਾਮ ਪ੍ਰਮੁੱਖ ਤੌਰ ਤੇ ਸ਼ਾਮਲ ਹੈ। ਇਹਨਾਂ ਸਭ ਨੂੰ ਭੁਲਾ ਕੇ ਜਿਹੜਾ ਸਰਕਾਰ ਵੱਲੋਂ ਡੇਰੇ ਨੂੰ ਗ੍ਰਾਂਟ ਦਿੱਤੀ ਗਈ ਹੈ, ਉਸ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਵਿਚਾਰ ਚਰਚਾਵਾਂ ਨੇ ਤੇ ਉਸ ਡੇਰੇ ਵੱਲੋਂ ਵੀ ਜਿਹੜਾ ਬਣਦੇ ਮੰਤਵ ਲਈ, ਜਿਸ ਮੰਤਵ ਲਈ ਇਹ ਗ੍ਰਾਂਟ ਦਿੱਤੀ ਗਈ ਸੀ, ਉਸ ਗ੍ਰਾਂਟ ਨੂੰ ਨਾ ਵਰਤਣਾ ਹੋਰ ਵੀ ਗੰਭੀਰ ਚਿੰਤਾ ਦਾ ਵਿਸ਼ਾ ਹੈ। ਇਸ ਲਈ ਸਾਨੂੰ ਸਭ ਨੂੰ ਇਹ ਗੰਭੀਰਤਾ ਨਾਲ ਸੋਚਣ ਦੀ ਜ਼ਰੂਰਤ ਹੈ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੂੰ ਵੀ ਸੋਚਣ ਦੀ ਜ਼ਰੂਰਤ ਹੈ, ਸਰਕਾਰਾਂ ਨੂੰ ਸੋਚਣ ਦੀ ਜ਼ਰੂਰਤ ਹੈ ਕਿ ਸਰਕਾਰ ਧਾਰਮਿਕ ਡੇਰਿਆਂ ਵੱਲ ਗ੍ਰਾਂਟਾਂ ਦੇਣ ਦੀ ਬਜਾਏ ਜਿਹੜੀਆਂ ਇਹਨਾਂ ਸਮਾਜ ਦੇ ਨਾਲ ਸੰਬੰਧਿਤ ਸਮੱਸਿਆਵਾਂ ਨੇ, ਵਿਦਿਆਰਥੀਆਂ ਦੀਆਂ ਸਮੱਸਿਆਵਾਂ ਨੇ, ਹੋਰ ਸਮੱਸਿਆਵਾਂ ਨੇ, ਉਹਦੇ ਹੱਲ ਵੱਲ ਧਿਆਨ ਦੇਵੇ ਤਾਂ ਜੋ ਜਿਹੜੇ ਇਹ ਲੋਕ ਅੱਗੇ ਹੋ ਕੇ ਕੰਮ ਕਰ ਸਕਣ, ਇਹ ਸਮਾਜ ਦੇ ਵਿੱਚ ਵਿਕਸਿਤ ਹੋ ਸਕਣ, ਸਮਾਜਿਕ ਆਰਥਿਕ ਤੌਰ ਤੇ ਵਿਕਸਿਤ ਹੋ ਸਕਣ ਅਤੇ ਸਮਾਜ ਨੂੰ ਆਪਣੇ ਹਿਸਾਬ ਨਾਲ ਚਲਾ ਸਕਣ। ਤਾਂ ਹੀ ਜਿਹੜਾ ਇਹ ਸਮਾਜ ਵਿੱਚ ਜਿਹੜਾ ਤੀਜਾ ਹਿੱਸਾ ਆਬਾਦੀ ਹੈ, ਇਹ ਵੀ ਆਪਣੇ ਆਪ ਨੂੰ ਸਮਾਜ ਵਿੱਚ ਬਰਾਬਰ ਦਾ ਭਾਗੀਦਾਰ ਸਮਝੇਗੀ। ਨਹੀਂ ਤਾਂ ਜਿਹੜੇ ਲੋਕ ਨੇ ਉਹ ਅੱਜ ਸਿਆਣੇ ਹੋ ਚੁੱਕੇ ਨੇ, ਸਮਝਦਾਰ ਹੋ ਚੁੱਕੇ ਨੇ, ਜਿਹੜੀਆਂ ਸਰਕਾਰ ਦੀਆਂ ਅਜਿਹੀਆਂ ਜਿਹੜੀਆਂ ਕੋਝੀਆਂ ਚਾਲਾਂ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕਰਨਗੇ। ਸੋ ਸਰਕਾਰਾਂ ਨੂੰ ਵੀ ਤੇ ਜਿਹੜੇ ਬੁੱਧੀਜੀਵੀ ਵਰਗ ਵੀ ਹੈ ਉਹਨਾਂ ਨੂੰ ਵੀ ਅਜਿਹੇ ਮਾਮਲਿਆਂ ਪ੍ਰਤੀ ਗੰਭੀਰਤਾ ਨਾਲ ਸੋਚਣ ਦੀ ਜ਼ਰੂਰਤ ਹੈ। ਜੈ ਗੁਰਦੇਵ, ਧੰਨ ਗੁਰਦੇਵ।